ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ। ਆਪਣੇ ਮਾਪਿਓ ਦਾ ਸਤਿਕਾਰ ਕਰਨਾ, ਉਹ ਪਰਦੇ ਦੇ ਪਿੱਛੇ ਹੁੰਦੇ ਨੇ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ ਹੈ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ, ਤੁਸੀਂ ਉਹਨਾਂ ਨੂੰ ਸਿੰਜਣਾ। ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਮਿਸ਼ਨ ਹੈ। ਸੋ ਅੱਜ 71 ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। 118 ਐਮੀਨੈਂਸ ਸਕੂਲ ਬਣਾਤੇ ਔਰ ਸਾਡੇ ਬੱਚੇ JEE Advance, JEE, NEET, armed force ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ। ਆਲ because of you, ਤੁਹਾਡੇ ਕਰਕੇ। ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ, ਜਿਨ੍ਹਾਂ ਦੇ ਹੱਥ 'ਚ ਹਰੇ ਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ, ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ। ਸੋ ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ ਐਜੂਕੇਸ਼ਨ ਦਾ ਹੋਇਆ, ਉਹਦੇ 'ਚ ਪੰਜਾਬ ਜਿਹੜਾ ਪਹਿਲੇ ਨੰਬਰ ਤੇ ਆਇਆ।